ਬੋਲ ਸ਼੍ਰੀ ਚੰਦਰ ਮਹਾਰਾਜ ਜੀ ਕੀ ਜੈ। ਅੱਜ ਡੇਰਾ ਉਦਾਸੀਨ, ਡੇਰਾ ਭਾਈ ਕਾ ਬਾਬਾ ਪ੍ਰੇਮਦਾਸ ਜੀ ਮਹਾਰਾਜ, ਬਾਬਾ ਜੀਤਾ ਨੰਦ ਮਹਾਰਾਜ ਜੀ ਦੇ ਸਥਾਨਾਂ ਤੇ ਦਸਵੀਂ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਰਾਤਰੀ ਦੇ ਦੀਵਾਨ ਸਜਾਏ ਗਏ ਭਾਈ। ਸਮੂਹ ਸੰਗਤਾਂ ਦਾ ਕੋਟਾਨ ਕੋਟ ਮਾਤਾਵਾਂ ਦਾ, ਭੈਣਾਂ ਦਾ, ਵੀਰਾਂ ਦਾ ਧੰਨਵਾਦ ਆ ਭਾਈ, ਜਿਹੜੇ ਅੰਮ੍ਰਿਤ ਵੇਲੇ ਤੋਂ ਮਹਾਂਪੁਰਖਾਂ ਦੇ ਪਵਿੱਤਰ ਸਥਾਨਾਂ ਤੇ ਸੇਵਾ ਕਰ ਰਹੇ ਨੇ ਤੇ ਜਿਨ੍ਹਾਂ ਨੇ ਭਾਈ ਕੀਰਤਨ ਦੀਵਾਨ ਦਾ ਲਾਹਾ ਪ੍ਰਾਪਤ ਕੀਤਾ ਭਾਈ। ਅਗਲੇ ਦੋ ਸਤੰਬਰ ਨੂੰ ਦਸਵੀਂ ਦਾ ਦਿਹਾੜਾ ਇਸੇ ਤਰ੍ਹਾਂ ਹੀ ਮਨਾਇਆ ਜਾਵੇਗਾ। ਵੱਧ ਤੋਂ ਵੱਧ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਬੱਚੇ ਸਾਰੇ ਮਹਾਂਪੁਰਖਾਂ ਦੇ ਪਵਿੱਤਰ ਸਥਾਨਾਂ ਤੇ ਪਹੁੰਚੋ ਭਾਈ, ਸੇਵਾ ਕਰੋ, ਬਾਣੀ ਸਰਵਣ ਕਰੋ ਤੇ ਗੁਰੂ ਮਹਾਰਾਜ ਜੀ ਦੀਆਂ ਬਖਸ਼ੀਆਂ ਹੋਈਆਂ ਘੜੀਆਂ ਨੂੰ ਸਫਲਾ ਬਣਾਓ ਭਾਈ। ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ।
ਸਰਬ ਕਲਾ ਸਮਰਾਥ, ਡੋਲਣ ਤੇਰਾ ਕਿਉ ਪ੍ਰਭੂ, ਨਾਨਕ ਦੇ ਕਰ ਹਾਥ। ਸੀਸ ਨਵਾਇਆ ਗਿਰ ਪੜੇ, ਬਾਬਾ ਕੇ ਬੂਟ, ਤਾਂ ਤੇ ਸੀਸ ਨਵਾਈਐ। ਗੁਰੂ ਲਗੇ ਨ ਜਮ ਕੀ ਚੋਟ, ਮਹਾਰਾਜ ਲਗੇ ਨ ਜਮ ਕੀ ਚੋਟ, ਗੁਰੂ ਲਗੇ ਨ ਜਮ ਕੀ ਚੋਟ। ਜੈ ਹੋ ਬਾਬਿਓ, ਨਮਸਕਾਰ, ਮੱਥਾ ਟੇਕਦਿਆਂ ਮਹਾਰਾਜ ਜੈ ਹੋ। ਸੁਆਮੀ ਜੈ ਸ਼੍ਰੀ ਚੰਦਰ ਦੇਵਾ।
ਸੁਰ ਨਰ ਮੁਨ ਜਨ ਧਿਆਵਤ,
ਸੁਰ ਨਰ ਮੁਨ ਜਨ ਧਿਆਵਤ,
ਸੰਤਨ ਕੇ ਸਾਹਿਬਾ।
ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਕਾਲਕ ਘੋਰ ਅੰਧਕਾਰ ਦੇ
ਕਰ ਤਰਿਓ ਅਵਤਾਰਾ, ਓ ਸੁਆਮੀ ਤਰਿਓ ਅਵਤਾਰਾ।
ਸ਼ੰਕਰ ਰੂਪ ਸਦਾ ਸ਼ਿਵ,
ਸ਼ੰਕਰ ਰੂਪ ਸਦਾ ਸ਼ਿਵ,
ਹਰਿ ਅਪਰੰਪਾਰਾ।
ਹਰਿ ਓਮ ਜੈ ਸ਼੍ਰੀ ਦੇਵਾ।
ਜੋਗਿੰਦਰ ਅਵਧੂਤ ਸਦਾ ਤੁਮ
ਬਾਲਕ ਬ੍ਰਹਮਚਾਰੀ ਓ ਸੁਆਮੀ, ਬਾਲਕ ਬ੍ਰਹਮਚਾਰੀ।
ਏਕ ਉਦਾਸੀਨ ਪਾਲਕ,
ਏਕ ਉਦਾਸੀਨ ਪਾਲਕ,
ਮੈਂ ਮਾਤ
ਪਾਰੀ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਰਾਮਦਾਸ ਗੁਰੂ ਅਰਜਨ,
ਸੋਢੀ ਕਲ ਭੂਸ਼ਣ ਸੁਆਮੀ, ਸੋਢੀ ਕਲ ਭੂਸ਼ਣ।
ਸੇਵਤ ਚਰਨ ਤੁਮਾਰੇ,
ਸੇਵਤ ਚਰਨ ਤੁਮਾਰੇ,
ਮਿਟ ਗਏ ਸਭ
ਦੂਸ਼ਣ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਹਰਦੇ ਸਿੱਧੇ ਕੇ ਦਾਤਾ,
ਭਗਤਨ ਕੇ ਤ੍ਰਾਤਾ ਓ ਸੁਆਮੀ, ਭਗਤਨ ਕੇ ਤ੍ਰਾਤਾ।
ਰੋਗ ਸੋਗ ਸਭ ਕਾਟੋ,
ਰੋਗ ਸੋਗ ਸਭ ਕਾਟੋ,
ਗਾਨੇ ਜੋ
ਆਤਾ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਭਗਤ ਗਿਰੀ ਸੰਨਿਆਸੀ,
ਚਰਨਾਂ ਵਿੱਚ ਗਿਰਿਓ ਸੁਆਮੀ, ਚਰਨਾਂ ਵਿੱਚ ਗਿਰਿਓ।
ਕਾਟ ਦਿਓ ਸਭ ਬੰਧਨ,
ਕਾਟ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਉਦਾਸੀਨੋ ਕੇ ਮਾਲਕ,
ਪਾਲਕ ਦੁਖ ਪਾਲਕ ਸੁਆਮੀ, ਪਾਲਕ ਦੁਖ ਪਾਲਕ।
ਆਚਾਰਿਆ ਸਿਰ ਤਾਰਿਆ,
ਆਚਾਰਿਆ ਸਿਰ ਤਾਰਿਆ, ਸੰਚਾਲਕ।
ਜਗ ਕੇ
ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਬੇਦੀ ਵਸ ਰਖਿਓ,
ਜਗ ਪੀਤਰ ਕਿਰਪਾ ਕਰ ਪਾਰੀ ਓ ਸੁਆਮੀ, ਕਿਰਪਾ ਕਰ ਪਾਰੀ।
ਧਰਮ ਚੰਦਰ ਉਪਦੇਸਿਓ,
ਧਰਮ ਚੰਦਰ ਉਪਦੇਸਿਓ,
ਰਾਮਾ ਬਲਿਹਾਰੀ।
ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਗੌਰ ਵਰਨ ਤਨ ਪਸਮ,
ਕਾਨ ਮੈਂ ਸਜੇ ਮੁੰਦਰਾ ਓ ਸੁਆਮੀ, ਕਾਨ ਮੈਂ ਸਜੇ ਮੁੰਦਰਾ।
ਬਾਬਰੀਆਂ ਸਿਰ ਸ਼ੋਭਿਤ,
ਬਾਬਰੀਆਂ ਸਿਰ ਸ਼ੋਭਿਤ,
ਪਿੱਕੇ ਕਰ ਜਗ
ਉਦਰਾ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਪਦਮਾਸਨ ਕੋ ਵਾਰ,
ਜੋਗ ਕਲਿਓ ਤਾਰੋ ਸੁਆਮੀ, ਜੋਗ ਕਲਿਓ ਤਾਰੋ।
ਐਸੋ ਰੂਪ ਤੁਮਾਰੋ,
ਐਸੋ ਰੂਪ ਤੁਮਾਰੋ,
ਮਨ ਮੈਂ ਨਿਤ
ਤਾਰੋ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਜੋ ਜਨ ਆਰਤੀ ਨਿਤ ਦਿਨ
ਬਾਬੇ ਜੀ ਕੀ ਗਾਵੇ, ਓ ਸਵਾਮੀ ਸ਼੍ਰੀ ਚੰਦਰ ਜੀ ਕੀ ਗਾਵੇ।
ਬਸੇ ਜੀ ਬੈਕੁੰਠ ਨਰ ਨਾਰੀ,
ਬਸੈ ਜੀ ਬੈਕੁੰਠ ਨਰ ਨਾਰੀ, ਫਲ ਪਾਵੈ।
ਸੁਖ ਜਸ
ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਰਾਮ ਨਾਰਾਇਣ ਆਰਤੀ
ਬਾਬੇ ਜੀ ਕੀ ਸਾਜੀ, ਓ ਸਵਾਮੀ ਸ਼੍ਰੀ ਚੰਦਰ ਜੀ ਕੀ ਸਾਜੀ।
ਗੋਪਾਲ ਜਤੀ ਸ਼੍ਰੀ ਚੰਦਰ ਜੀ,
ਬਾਲ ਜਤੀ ਸ਼੍ਰੀ ਚੰਦਰ ਜੀ,
ਜਨ ਪਰ ਰੋ ਰਾਜ।
ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਹਰਿ ਓਮ
ਜੈ ਸ਼੍ਰੀ ਚੰਦਰ ਦੇਵਾ, ਸਵਾਮੀ ਜੈ ਸ਼੍ਰੀ ਚੰਦਰ ਦੇਵਾ।
ਸੁਰ ਨਰ ਮਨ ਜਨ ਆਵਤ,
ਸੁਰ ਨਰ ਮੁਨ ਚੰਦਰ ਦੇਵਾ।
ਓਮ ਜੈ
ਸ਼੍ਰੀ ਚੰਦਰ ਦੇਵਾ।
ਬੋਲ ਸ਼੍ਰੀ ਚੰਦਰ
ਭਗਵਾਨ ਕੀ ਜੈ। ਮੱਥਾ ਟੇਕ ਲਿਆ ਮਹਾਰਾਜ, ਜੈ ਹੋ ਬਾਬਿਓ।
ਮਾਜੋ ਤੁਧ ਆਗੇ
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ।
ਬੋਲਾ ਸਤਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਰਾਮਦਾਸ ਸਾਹਿਬ ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਆਂ ਸਭ ਦੁਖ ਜਾਇ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਆ ਕਰਨਾਣੇ ਤੇ ਅਵਤਾਰ ਸਭ ਥਾਂ ਹੋਣ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਂ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦੀਦਾਰ ਜੀ ਕਾ ਧਿਆਨ ਕੇ ਖਾਲਸਾ ਜੀ ਬੋਲਾ ਜੀ। ਪੰਜਾਂ ਪਿਆਰਾਂ ਚੋਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਅੱਠਾਂ ਜਪਿਆਂ ਤਪਿਆਂ ਜਿਨ੍ਹਾਂ ਤੇ ਨਾ ਜਪੇ ਵੰਡ ਕੇ ਛਕਿਆ। ਦੇਗ ਚਲਾਏ ਤੇਗ ਬਹਾਦਰ ਦੇਗ ਸੁਣ ਕੰਨ ਡਿਠ ਕੀਤਾ ਤਿਨਾਂ ਪਿਆਰਿਆਂ ਸੱਚਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲਣਾ ਜੀ। ਜੀਓ ਜਿਨ੍ਹਾਂ ਸਿੰਘਾਂ ਸਿੰਘਾਂ ਦਾ ਮੇਸ਼ ਸੀ ਤੇ ਬੰਦ ਬੰਦ ਕਟਵਾਏ ਗੋਪਲ ਹਾਈਆਂ ਤਾਂ ਨਾੜਨਾ ਚਲਾਏ ਗਏ ਉਬਲਦਿਆਂ ਦੇਗਾਂ ਦੇ ਵਿੱਚ ਬੈਠੇ ਸਿੱਖੀ ਕੇਸਾਂ ਸੁਆਸਾਂ ਸਿੰਘ ਨੂੰ ਆਏ ਤਰ੍ਹਾਂ ਸੰਤਾਂ ਮਹੰਤਾਂ ਭਗਤਾਂ ਮਾ ਜੀਵੜੇ ਸਿੰਘਾਂ ਸਿੰਘਾਂ ਪਵਿੱਤਰ ਕਮਾਈ ਕਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਸਤ ਖਾਲਸਾ ਇੱਕ ਅਰਦਾਸ ਹੈ ਜੀ ਵਿੱਚ ਮੈਂ ਸਤ ਖਾਲਸੇ ਕੋ ਵਾਹਿਗੁਰੂ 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 ਨਾਮ ਚਿੱਤੇ ਆਪ ਨਾਮ ਚਿੱਤੇ ਅਵਰ ਕਾ ਸਦਕਾ ਸਹਿ ਸੁਖ ਵ ਜਹਾਂ ਤਹਾਂ। ਖਾਲਸਾ ਸਾਹਿਬ ਸਹਾਇ ਤਾਂ ਤਾਂ ਰਚਾ ਜੈ ਤੇ ਤੇ ਫਤਿਹ ਬਤੀ ਪੈਜ ਪੰਥ ਕੀ ਜੀਤ ਸ੍ਰੀ ਖਾਲਸਾ ਸਾਹਿਬ ਜੀ ਸਹਾਇ ਖਾਲਸੇ ਕੀ ਬੋਲ ਵਾਲੇ ਬੋਲਣਾ ਜੀ।
ਸ਼੍ਰੀ ਵਾਹਿਗੁਰੂ ਜੀ।
ਮਹਾਰਾਜ ਜੀਓ, ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਕਾ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਟਲ ਧਰਮ ਕਾ ਜੈਕਾਰ ਖਾਲਸਾ ਜੀ ਬੋਲਣਾ ਜੀ।
ਸ਼੍ਰੀ ਵਾਹਿਗੁਰੂ ਜੀ।
ਮਹਾਰਾਜ ਜੀਓ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਅਕਾਲ ਪੁਰਖ ਆਪ ਵਾਹਿਗੁਰੂ ਜੀ। ਅਤੇ ਹੋਰ ਗੁਰੂ ਧਾਮ ਜਿੰਦ ਪੰਥ ਖਾਲਸੇ ਵਿਛੋੜੇ ਗਿਆ ਹੈ ਖੋਲੇ ਦਰਸ਼ਨ ਦੀਦਾਰੇ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸੇ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ ਤਾਣ ਤਾਣ ਸਤਿਗੁਰੂ ਜੀ ਨੋਟਾਂ ਦੀ ਓਟ ਨਿਆਸ ਆਸਰੇ ਸੱਚੇ ਪਿਤਾ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਧੰਨ ਧੰਨ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ, ਬਾਬਾ ਪ੍ਰੇਮਦਾਸ ਜੀ ਮਹਾਰਾਜ, ਬਾਬਾ ਜੀਤਨਾਥ ਮਹਾਰਾਜ ਜੀ, ਆਪ ਜੀ ਕੇ ਪਵਿੱਤਰ ਸਥਾਨ ਤੇ ਮਹਾਰਾਜ ਜੀਓ ਸੰਧਿਆ ਵੇਲੇ ਜਾਣ ਕੇ ਸੋ ਦਾ ਰਹਿਰਾਸ ਦੀ ਬਾਣੀ ਦੇ ਉਚਾਰਨ ਕੀਤੀ ਕਰਨ, ਬਾਣੀ ਪੜ੍ਹਦੇ ਕੋਲੋਂ, ਆਰਤੀ ਕਰਦੇ ਕੋਲੋਂ ਮਹਾਰਾਜ ਜੀਓ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੇ, ਤਿਲ ਫੁੱਲ ਵਟਾਵਾਂ ਆਪ ਜੀ ਦੇ ਦਰ ਦੇ ਉੱਤੇ ਪ੍ਰਵਾਨ ਕਰਨੇ ਮਹਾਰਾਜ ਜੀ। ਬਾਣੀ ਪ੍ਰਭਾਵ ਸਾਡੇ ਕਲਯੁਗ ਜੀਵਨ ਦੇ ਹਿਰਦਿਆਂ ਦੇ ਵਿੱਚ ਵਸਾਉਣਾ, ਸੰਗਤ ਦਾ ਚੱਲਿਆ ਚੱਲਿਆ ਹੋਇਆ ਕਦਮ ਲੇਖੇ ਦੇ ਵਿੱਚ ਲਾਉਣਾ ਮਹਾਰਾਜ ਜੀਓ। ਨਗਰ ਖੇੜਿਆਂ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਡੇਰੇ ਦੁਆਰੇ ਨੂੰ ਚੜ੍ਹਦੇ ਕਲਾ ਵਿੱਚ ਰੱਖਣਾ, ਸੰਤ ਮਹਾਂਪੁਰਸ਼ਾਂ ਦੇ ਰੋਗਤਾ ਬਖਸ਼ਣੀ, ਚੜ੍ਹਦੇ ਕਲਾ ਵਿੱਚ ਰੱਖਣਾ ਮਹਾਂਪੁਰਸ਼ੋ। ਦਸਵੇਂ ਦਿਹਾੜਾ ਨੂੰ ਮੁੱਖ ਰੱਖਦੇ ਮਹਾਰਾਜ ਜੀਓ ਸੁਬਾਹ ਅੰਮ੍ਰਿਤ ਵੇਲੇ ਜੋ ਆਪ ਜੀ ਸੰਗ ਪਿਆਰਿਆਂ ਸੰਗਤਾਂ ਆਪ ਜੀ ਦਰ ਦੇ ਉੱਤੇ ਅੰਮ੍ਰਿਤ ਵੇਲੇ ਤੋਂ ਚਰਨ ਪਾਸ ਰਹੀਆਂ, ਇਸ ਵੇਲੇ ਸੰਧਿਆ ਵੇਲੇ ਮਹਾਰਾਜ ਜੀ ਰਾਤਰੀ ਦੇ ਦੀਵਾਨ ਸਜਾਏ ਜਾਣਗੇ। ਬਾਹਰ ਪੰਡਾਲਾਂ ਦੇ ਵਿੱਚ ਦੀਵਾਨ ਸਜਾਉਣ ਦੇ ਆਗਿਆ ਬਖਸ਼ ਕਰੋ। ਇਸ ਵੇਲੇ ਆਗਿਆ ਬਖਸ਼ ਕਰੋ। ਸੇ ਪਰ ਮੇਲ ਜਿਨ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿੱਤੇ ਆਵੈ। ਧੰਨ ਸ਼੍ਰੀ ਗੁਰੂ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਥਾ ਟੇਕ
ਮਹਾਰਾਜ।
ਉੱਤੋਂ ਉੱਤੋਂ ਮੱਥੇ ਟੇਕਦਾ, ਗੱਲ ਇੱਕ ਨਾ ਗੁਰਾਂ ਦੀ ਮੰਨਦਾ, ਉੱਤੋਂ ਉੱਤੋਂ ਮੱਥੇ ਟੇਕਦਾ। ਗੁਰਾਂ ਦੀ ਮੰਨਦਾ, ਉੱਤੋਂ ਉੱਤੋਂ ਮੱਥੇ ਟੇਕਦਾ। ਗੱਲ ਇੱਕ ਨਾ ਗੁਰਾਂ ਦੀ ਮੰਨਦਾ, ਉੱਤੋਂ ਉੱਤੋਂ ਮੱਥੇ ਟੇਕਦਾ। ਮੰਨਦਾ ਗੱਲ ਇੱਕ ਨਾ ਗੁਰਾਂ ਦੀ ਮੰਨਦਾ, ਉੱਤੋਂ ਉੱਤੋਂ ਮੱਥੇ ਟੇਕਦਾ। ਉੱਤੋਂ ਉੱਤੋਂ ਜੀ ਮੱਥੇ ਟੇਕਦਾ, ਉੱਤੋਂ ਉੱਤੋਂ ਜੀ ਮੱਥੇ ਟੇਕਦਾ। ਉੱਤੋਂ ਜੀ। ਉੱਤੋਂ ਉੱਤੋਂ ਜੀ ਤੇ ਟੇਕਦਾ, ਮੱਥੇ ਟੇਕਦਾ। ਗੱਲ ਇੱਕ ਨਾ ਗੁਰਾਂ ਦੀ ਮੰਨਦਾ, ਉੱਤੋਂ ਉੱਤੋਂ ਮੱਥੇ ਟੇਕਦਾ। ਗੱਲ ਇੱਕ ਨਾ ਗੁਰਾਂ ਦੀ ਮੰਨਦਾ, ਉੱਤੋਂ ਉੱਤੋਂ ਮੱਥੇ ਟੇਕਦਾ। ਗੱਲ ਇੱਕ ਨਾ ਗੁਰਾਂ ਦੀ ਮੰਨਦਾ, ਉੱਤੋਂ ਉੱਤੋਂ ਮੱਥੇ ਟੇਕਦਾ। ਗੱਲ ਇੱਕ ਨਾ ਗੁਰਾਂ ਦੀ ਮੰਨਦਾ, ਉੱਤੋਂ ਉੱਤੋਂ ਮੱਥੇ ਟੇਕਦਾ। ਮੰਨਦਾ, ਉੱਤੋਂ ਉੱਤੋਂ ਮੱਥੇ ਟੇਕਦਾ। ਗੱਲ ਇੱਕ ਨਾ ਗੁਰਾਂ ਦੀ ਮੰਨਦਾ, ਉੱਤੋਂ ਮੱਥੇ ਟੇਕਦਾ। ਗੱਲ ਇੱਕ ਨਹੀਂ ਮੰਨਦਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ, ਜੇ ਤੂੰ ਮੈਨੂੰ ਐਵੇਂ ਰੱਖਣਾ ਮਾਲਕਾ, ਜੇ ਤੂੰ ਮੈਨੂੰ ਐਵੇਂ ਹੀ ਰੱਖਣਾ ਮਾਲਕਾ, ਜੇ ਤੂੰ ਮੈਨੂੰ ਐਵੇਂ ਹੀ ਰੱਖਣਾ ਮਾਲਕਾ, ਜੇ ਤੂੰ ਮੈਨੂੰ ਐਵੇਂ ਰੱਖਣਾ, ਜੇ ਤੂੰ ਮੈਨੂੰ ਐਵੇਂ ਰੱਖਣਾ,
ਜੇ ਤੂੰ ਮੈਨੂੰ ਐਵੇਂ ਹੀ ਰੱਖਣਾ ਮਾਲਕਾ, ਜੇ ਤੂੰ ਮੈਨੂੰ ਐਵੇਂ ਹੀ ਰੱਖਣਾ।
ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਹੀ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਹੀ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਹੀ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ
ਮੇਰੀ,
ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਤੇਰੇ ਜਿੰਦੜੀ ਦਾ, ਤੇਰੇ ਜੀ ਸਹਾਰੇ ਮੇਰਾ ਬੇੜਾ ਜਿੰਦੜੀ ਦਾ, ਤੇਰੇ ਜੀ ਸਹਾਰੇ ਮੇਰਾ ਬੇੜਾ ਜੀ ਗਰੀਬ ਦਾ,
ਤੇਰੇ ਜੀ ਸਹਾਰੇ ਮੇਰਾ ਬੇੜਾ ਜੀ ਗਰੀਬ ਦਾ।
ਕਰੋ ਕਿਰਪਾ।
ਹਾਂ, ਤੇਰੇ ਜੀ ਸਹਾਰੇ ਮੇਰਾ ਬੇੜਾ।
ਤੇਰੇ ਆਸਰੇ ਜੀ ਮੇਰਾ, ਤੇਰੇ ਆਸਰੇ, ਤੇਰੇ ਆਸਰੇ ਜੀ ਮੇਰਾ ਬੇੜਾ ਜਿੰਦੜੀ ਦਾ, ਤੇਰੇ ਆਸਰੇ ਜੀ ਮੇਰਾ ਬੇੜਾ ਜਿੰਦੜੀ ਦਾ,
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ।
ਕਰੋ ਕਿਰਪਾ। ਤੇਰੇ ਆਸਰੇ
ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ, ਤੇਰੇ ਆਸਰੇ, ਤੇਰੇ ਆਸਰੇ, ਤੇਰੇ ਆਸਰੇ, ਆਸਰੇ,
ਤੇਰੇ ਆਸਰੇ, ਤੇਰੇ ਆਸਰੇ, ਤੇਰੇ ਆਸਰੇ।
ਆਸਰੇ ਮੇਰਾ ਬੇੜਾ ਵੀ
ਕਰੋ ਕਿਰਪਾ।
ਬੇੜਾ ਵੀ ਗਰੀਬ
ਆ ਤੇਰੇ
ਆਸਰੇ ਮੇਰਾ ਬੇੜਾ ਵੀ ਗਰੀਬ ਦਾ।
ਤੇਰੇ ਹੱਥ ਡੋਰੀ ਸਾਈਆਂ, ਤੇਰੇ ਹੱਥ ਡੋਰੀ ਸਾਈਆਂ, ਡੋਬ ਭਾਵੇਂ ਤਾਰ ਦੇ, ਕਰਮਾਂ ਦੇ ਮਾਰੇ ਤੈਨੂੰ ਦਰ ਤੇ ਪੁਕਾਰਦੇ। ਤੇਰੇ ਆਸਰੇ, ਤੇਰੇ ਆਸਰੇ, ਤੇਰੇ ਆਸਰੇ, ਤੇਰੇ ਆਸਰੇ,
ਤੇਰੇ ਆਸਰੇ, ਤੇਰੇ ਆਸਰੇ, ਤੇਰੇ ਆਸਰੇ, ਦਾਤਾ ਤੇਰੇ ਆਸਰੇ।
ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ।
ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ ਲੈ ਸਰੀਰ, ਜੇ ਤੂੰ ਮੈਨੂੰ ਐਵੇਂ ਰੱਖਣਾ।
ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ
ਮੇਰੇ ਆਸਰੇ।
ਪ੍ਰੇਮ ਦੇ ਬੱਚੇ ਆ ਰਹੇ ਨੇ ਤੇ ਗੁਰੂ ਕੀ ਸੰਗਤ ਮਨ ਵਿੱਚ ਪ੍ਰੇਮ ਜਗਾਈ। ਇਹ ਨਹੀਂ ਕਿ ਅਸੀਂ ਇੱਕ ਮਹੀਨਾ ਨਿਤਨੇਮ ਕੀਤਾ ਭਗਤਾਂ ਨੇ ਰੱਬ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੰਗ ਵਸ ਕੀਤਾ, ਭਗਤਾਂ ਨੇ ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਰੰਗ ਰਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ, ਕਾਲੇ ਰੰਗ ਰਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਪ੍ਰੇਮ ਦੀਆਂ ਪਾ ਕੇ ਡੋਰਾਂ, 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 ਪ੍ਰੇਮ ਦੀਆਂ ਪਾ ਕੇ ਡੋਰਾਂ। ਤੇਲ ਵੇ ਦੱਸ ਕਿਹੜੀ ਗੱਲ ਦਾ ਮਾਣ ਤੇ ਪਾਣੀਆਂ, ਝੜ ਜਾਣ ਪੱਤੇ ਜਦੋਂ ਸੁੱਕ ਜਾਣ ਟਾਹਣੀਆਂ। ਦੱਸ ਕਿਹੜੀ ਗੱਲ ਦਾ ਮਾਣ ਤੇ ਪਾਣੀਆਂ, ਝੜ ਜਾਣ ਪੱਤੇ ਸੁੱਕ ਜਾਣ ਟਾਹਣੀਆਂ। ਹਵਾ ਦਾ ਵਰੋਲਾ ਮੁੱਢੋਂ, ਹਵਾ ਦਾ ਵਰੋਲਾ ਜਦੋਂ ਸੁੱਟ ਸੁੱਟ ਵੇਲ ਵੇ, ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਵੇ, ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਵੇ। ਕਿਸੇ ਨਹੀਂ ਮਾਰਨਾ ਤੇ ਕਿਸੇ ਹੀ ਮੁਕਾਉਣਾ, ਆਪਣੀ ਜੁੱਤੀ ਦਾ ਆਪ ਗਲ ਪਾਵਣਾ। ਕਿਸੇ ਦੇ ਕਿਹਾ ਬੰਦਾ ਨਹੀਂ ਮਰਦਾ। ਇੱਥੇ ਜੋ ਕਰਾਂਗੇ ਉਹ ਤਾਂ ਕਿਸੇ ਨਹੀਂ ਮਾਰਨਾ ਤੇ ਕਿਸੇ ਨਹੀਂ ਮੁਕਾਉਣਾ, ਆਪਣੀ ਜੁੱਤੀ ਦਾ ਆਪ ਗਲ ਪਾਵਣਾ। ਕਾਲ ਨੇ ਸ਼ਿਕਾਰੀ ਜਦੋਂ, ਕਾਲ ਨੇ ਸ਼ਿਕਾਰੀ ਜਦੋਂ ਮਾਰਨੀ ਗੁਲੇਲ ਵੇ, ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਵੇ, ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਵੇ। ਦੀਵੇ ਦੀ ਲੋ ਵਾਂਗੂ ਜ਼ਿੰਦਗੀ ਦਾ ਖੇਲ ਵੇ, ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਵੇ, ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਦੀਵੇ ਦੀ ਲੋ ਜ਼ਿੰਦਗੀ ਦਾ ਜ਼ਿੰਦਗੀ ਦਾ ਖੇਲ ਵੇ, ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਵੇ।